ਮਹਾਰਾਜ ਸਾਰਿਆਂ ਨੂੰ ਪਤਾ ਇਸ ਗੱਲ ਦਾ। ਆਹ ਜਿਹੜਾ ਅੱਜ ਟੈਂਪਰੇਚਰ ਹੈ ਇਕਤਾਲੀ ਡਿਗਰੀ ਔਰ ਸੰਤਾਲੀ ਤੱਕ ਜਾਣਾ, ਪਹਿਲਾਂ ਕਦੇ ਨਹੀਂ ਇੰਨਾ ਹੋਇਆ, ਪੰਤਾਲੀ ਤੋਂ ਬਾਅਦ।
ਹਿਸਾਬ ਨਹੀਂ ਹੈ,
ਇਹ ਜਿਹੜਾ ਅਸੀਂ ਖੇਤਾਂ ਨੂੰ ਅੱਗ ਲਾਈ ਜਾਂਦੇ ਹਾਂ ਪਰਾਲੀ ਨੂੰ, ਉਹਦਾ ਨਤੀਜਾ ਹੈਗਾ। ਅਸੀਂ ਅੱਜ ਮੈਨੀਫੈਸਟੋ ਦੇਣਾ ਇਹਨਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਕਿ ਤੁਹਾਡੀ ਇਲੈਕਸ਼ਨਾਂ ਦੇ ਵਿੱਚ ਤੁਹਾਡਾ ਜਿਹੜਾ ਮੁੱਦਾ ਕੀ ਹੋਣਾ ਚਾਹੀਦਾ ਵਾਤਾਵਰਨ ਦੇ ਮੁਤਾਬਕ। ਤਾਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਲਾਸਟਿਕ ਦੀ ਹੈ, ਕੂੜੇ ਦੀ ਹੈ, ਪਾਣੀ ਦੀ ਹੈ। ਪਾਣੀ ਖਰਾਬ ਹੋ ਰਿਹਾ ਹੈ, ਫੈਕਟਰੀਆਂ ਦਾ ਪਾਣੀ, ਇੱਕੋ ਪਾਣੀ ਬਚਿਆ ਸਾਡੇ ਕੋਲ ਧਰਤੀ ਦਾ, ਉਹ ਵੀ ਅਸੀਂ ਖਰਾਬ ਕਰ ਰਹੇ ਹਾਂ। ਇਹਦੇ 'ਚ ਪੋਲੀਟੀਸ਼ਨ ਵੀ ਜ਼ਿੰਮੇਵਾਰ ਨੇ, ਰਾਜਨੀਤਿਕ ਲੋਕ ਵੀ, ਧਾਰਮਿਕ ਲੋਕ ਵੀ ਅਤੇ ਆਮ ਲੋਕ ਵੀ, ਸਾਰੇ ਜ਼ਿੰਮੇਵਾਰ ਨੇ। ਔਰ ਸਾਰਿਆਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਕਿ ਅਸੀਂ ਕੀ ਕਰ ਰਹੇ ਹਾਂ। ਆਹ ਮੇਰੇ ਖਿਆਲ ਸਾਡੇ ਪਿੱਛੇ ਹੀ ਤਿੰਨ ਚਾਰ ਫੈਕਟਰੀਆਂ ਨੇ ਜਿਹੜੀਆਂ ਪਾਣੀ, ਗੰਦਾ ਪਾਣੀ ਧਰਤੀ 'ਚ ਪਾ ਰਹੀਆਂ।
ਸਿੱਧਾ ਹੀ ਪਾ ਰਹੇ ਹੂੰ।
ਤਾਂ ਸਾਨੂੰ ਗਰਾਊਂਡ ਲੈਵਲ 'ਤੇ ਸਾਨੂੰ ਵੀ ਲੜਨਾ ਚਾਹੀਦਾ, ਸਾਨੂੰ ਵੀ ਜਾਗਰੂਕ ਹੋਣਾ ਚਾਹੀਦਾ, ਪਾਣੀ ਵੇਸਟ ਵੀ ਨਹੀਂ ਕਰਨਾ ਚਾਹੀਦਾ। ਹੁਣ ਪਿੰਗਲਵਾੜਾ ਸੰਸਥਾ ਨੇ ਇੱਕ ਮਾਡਲ ਬਣਾ ਕੇ ਦੇ ਦਿੱਤਾ ਵੀ ਕਿੱਦਾਂ ਸੰਭਾਲ ਕਰਨੀ ਹੈ ਕੁਦਰਤੀ ਸਰੋਤਾਂ ਦੀ। ਜੇ ਹਵਾ ਵਾਸਤੇ ਅਸੀਂ ਮਾਨਾਂਵਾਲੇ, ਤੁਹਾਨੂੰ ਪਤਾ ਹੀ ਕਿੰਨੇ ਰੁੱਖ ਲਾਏ ਹੈ, ਬਾਕੀ ਸਾਡੀ ਨਰਸਰੀ ਹੈ, ਬਾਹਰ ਵੀ ਅਸੀਂ ਰੁੱਖ ਲਾ ਕੇ ਆਉਂਦੇ ਹਾਂ, ਸਕੂਲਾਂ ਵਿੱਚ ਵੀ, ਗੁਰਦੁਆਰਿਆਂ ਵਿੱਚ ਵੀ, ਅਤੇ ਜਿਹੜੇ ਠੀਕ ਤਰ੍ਹਾਂ ਠੀਕ ਢੰਗ ਨਾਲ ਵਰਤਦੇ ਆ ਉਹਨਾਂ ਨੂੰ ਅਸੀਂ ਫਰੀ ਦਿੰਦੇ ਹਾਂ ਪਿੰਗਲਵਾੜਾ ਸੰਸਥਾ ਵੱਲੋਂ। ਤਾਂ ਇਹ ਜਿਹੜੇ ਸਾਰਾ ਅਸੀਂ ਪਿੰਗਲਵਾੜਾ ਸੰਸਥਾ ਨੇ ਇੱਕ ਮਾਡਲ ਤਿਆਰ ਕਰਕੇ ਦੇ ਦਿੱਤਾ ਸਰਕਾਰ ਨੂੰ ਵੀ ਅਤੇ ਲੋਕਾਂ ਨੂੰ ਵੀ। ਮੈਂ ਦੋਨਾਂ ਨੂੰ ਜ਼ਿੰਮੇਵਾਰ ਕਹਾਂਗੀ, ਕਿ ਸਰਕਾਰ ਨੂੰ ਵੀ ਅਤੇ ਲੋਕਾਂ ਨੂੰ ਵੀ। ਅਸੀਂ ਇਹ ਤਾਂ ਦੇਣਾ ਲੋਕ ਸਰਕਾਰ ਨੂੰ, ਪਰ ਅਸੀਂ ਆਪਣੇ ਵੱਲ ਵੀ ਝਾਤੀ ਮਾਰਨੀ ਆ ਵੀ ਅਸੀਂ ਕਿੱਥੇ ਕੁ ਕਿੱਥੇ ਕੁ ਖੜ੍ਹੇ ਹਾਂ। ਹੁਣ ਅਸੀਂ ਪਤਾ ਲੱਗਿਆ ਵੀ ਹੁਣੇ ਹੀ ਜੀਰੀ ਲਾਉਣੀ ਸ਼ੁਰੂ ਕਰਤੀ, ਜਦੋਂ ਕਿ ਇੰਨੀ ਜ਼ਿਆਦਾ ਗਰਮੀ ਹੈ, ਬਹੁਤ ਸਾਰਾ ਪਾਣੀ ਉੱਡਣਾ, ਅਤੇ ਅਸੀਂ ਕਿਉਂ ਨਹੀਂ ਉੱਧਰ ਧਿਆਨ ਦੇ ਰਹੇ? ਚਲੋ ਇਹਨਾਂ ਨੂੰ ਕਿਉਂ ਆਪਣੀ ਕਵਿਤਾ ਲਿਖ ਕੇ ਭੇਜੋ, ਲਿਖ ਕੇ ਭੇਜਣ ਕਵਿਤਾ ਰੁੱਖਾਂ 'ਤੇ।
ਇੱਕ ਮਿੰਟ ਜੀ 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 ਇੱਕ ਮਿੰਟ ਬਾਈਟ ਕਰਾ ਲੈਣ, ਦੋ ਮਿੰਟ ਉਨਕੋ ਦੋ ਮਿੰਟ ਰੁਕ ਜਾਓ ਬਸ।
ਕਾਰ ਸੇਵਾ ਖਡੂਰ ਸਾਹਿਬ ਬਾਬਾ ਸੇਵਾ ਸਿੰਘ ਦੇ ਸੇਵਾਦਾਰ ਹਾਂ। ਉਹਨਾਂ ਵੱਲੋਂ ਇੱਥੇ ਵਾਤਾਵਰਨ ਸੰਬੰਧ ਦੇ ਵਿੱਚ ਜਿਹੜਾ ਸੀ ਇਕੱਠ ਸੀ, ਉਹਦੇ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਹਾਂ।
ਜੀ, ਅਹ ਜਿਹੜਾ ਜੀ ਅਹ ਜਿਸ ਤਰ੍ਹਾਂ ਪਰਿਆਵਰਨ ਦੇ ਪ੍ਰਤੀ ਅਸੀਂ ਬਹੁਤ ਹੀ ਅਸੰਵੇਦਨਸ਼ੀਲ ਹੁੰਦੇ ਜਾ ਰਹੇ ਹਾਂ, ਅਹ ਹਵਾ, ਪਾਣੀ ਸਭ ਅਸੀਂ ਜਿਹੜਾ ਗੰਧਲੇ ਕਰੀ ਜਾ ਰਹੇ ਹਾਂ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਬਾਬਾ ਜੀ ਨੇ ਬੜਾ ਕੰਮ ਕੀਤਾ, ਸੰਸਥਾ ਨੇ ਕੰਮ ਕੀਤਾ, ਤੁਸੀਂ ਵੀ ਬਾਬਾ ਜੀ ਦੇ ਨਾਲ ਹੀ ਹੁੰਦੇ ਹੋ?
ਦੇਖੋ, ਪ੍ਰਦੂਸ਼ਣ ਦਾ ਜੀ ਇੱਥੋਂ ਤੱਕ ਸਾ- ਸਾਰਿਆਂ ਨੇ ਪਤਾ ਹੀ ਹੈ ਕਿ ਪ੍ਰਦੂਸ਼ਣ ਨੂੰ ਅਸੀਂ ਆਪਣੇ ਗੁਰੂ ਪੀਰਾਂ ਨੂੰ ਨਾ ਮੰਨਿਆ, ਧਰਮ ਗ੍ਰੰਥਾਂ ਨੂੰ ਨਾ ਮੰਨਿਆ, ਬੁੱਧੀਜੀਵਾਂ ਨੂੰ ਨਾ ਮੰਨਿਆ, ਤੇ ਸਾਡਾ ਹਾਲ ਕੀ ਹੋ ਗਿਆ। ਉਹਦੇ ਸੰਬੰਧ ਵਿੱਚ ਇਸ ਤਰ੍ਹਾਂ ਕਿ ਕਹਿੰਦੇ ਨੇ ਕਿ ਨਾ ਮੰਨਿਆ ਧਰਮ ਗ੍ਰੰਥਾਂ ਨੂੰ, ਨਾ ਮੰਨਿਆ ਬੁੱਧੀਜੀਵਾਂ ਨੂੰ, ਨਾ ਮੰਨਿਆ ਰ- ਗੁਰੂ ਪੀਰਾਂ ਨੂੰ, ਰਾਜਕਾਲ ਵਿੱਚ ਮਨ ਮਰਜ਼ੀ ਕੀਤੀ, ਨਾ ਮੰਨਿਆ ਰਾਜੇ ਵਜ਼ੀਰਾਂ ਨੂੰ, ਘਰ ਘਰ ਵਿੱਚ ਸੰਦੇਸ਼ ਪਹੁੰਚਾ ਗਏ, ਨਾ ਮੰਨਿਆ ਬੁੱਧੀ ਜੀਵਾਂ ਨੂੰ, ਰਸਾਇਣਿਕ ਦਾ ਵਰਤੋਂ ਕਰਕੇ ਮਾਰ ਦਿੱਤਾ ਜੀਵਾਂ ਨੂੰ। ਤੋ ਇਸ ਦਾ ਜਿਹੜਾ ਜਿਹੜਾ ਨਾ ਮੰਨਣ ਦਾ ਜਿਹੜਾ ਜਿਹੜਾ ਸਿੱਟਾ ਸਾਡੇ ਸਾਹਮਣੇ ਹੈ ਕਿ ਧਰਤੀ ਕੌੜੀ ਹੋ ਗਈ, ਕੌੜੇ ਹੋ ਗਏ ਪਾਣੀ, ਹਵਾ 'ਚ ਕਿਰਤਨ ਆ ਗਈ, ਕਿਵੇਂ ਬਚੇ ਪ੍ਰਾਣੀ, ਮਾਂ ਦੇ ਦੁੱਧ ਵਿੱਚ ਜ਼ਹਿਰ ਨਾ ਦਿਸਣ ਹਾਣੀ, ਸੋਚ ਨਾ ਬਦਲੀ ਬੰਦਿਆਂ ਤੇ ਬਦਲ ਜਾਊ ਕਹਾਣੀ। ਜੇ ਅੱਜ ਵੀ ਅਸੀਂ ਆਪਣੇ ਪ੍ਰਦੂਸ਼ਣ ਦੇ ਉੱਤੇ ਕੰਟਰੋਲ ਨਾ ਕੀਤਾ, ਕਾਬੂ ਨਾ ਪਾਇਆ, ਤਾਂ ਫਿਰ ਅਗਲੀ ਜਿਹੜੀ ਪੀੜ੍ਹੀ ਆ ਉਹਦੀ ਉਮਰ ਕਿੰਨੀ ਆ, ਯਾਨੀ ਪੈ- ਪੰਜ ਸਾਲ ਪੰਜ ਵੀਹਾਂ ਤੋਂ ਦੋ ਕੁ ਵੀਹ ਰਹਿ ਜਾਏਗੀ ਕਿ ਅਸੀਂ ਇਹਦੇ ਹੱਥ ਧੋ ਬਵਾਂਗੇ ਜੇ ਪ੍ਰਦੂਸ਼ਣ ਦੇ ਕਾਰਨ। ਅੱਜ ਕੱਲ੍ਹ ਜਿੱਦਾਂ ਕਿ ਵੇਖਦੇ ਕਿ ਤੁਸੀਂ ਜਿਹੜੇ ਨੇ ਜਾਨਵਰ ਜਿਹੜੇ ਲੋਪ ਹੋ ਰਹੇ ਨੇ ਤੇ ਉਹ ਕਿੱਧਰ ਜਾਣ, ਖਾਣ ਕੀ, ਪੀਣ ਕੀ, ਤੇ ਉਹ ਨਾ ਜਬ ਵਾੜਾ ਨਾ ਛੱਡ ਕੇ ਜਾਣ ਤੇ ਕਿੱਧਰ ਜਾਣ। ਜੰਗਲ ਬੇਲੇ ਮੁੱਕ ਗਏ, ਮੁੱਕ ਜਾਂਦੀਆਂ ਹਰਨਾਂ ਦੀਆਂ ਡਾਰਾਂ, ਇੱਲ ਗਿੱਲ ਦਿਸਣ ਨਹੀਂ ਨਾ ਦਿਸਣ ਗਟਾਰਾਂ, ਚੌਵੀਆਂ ਚੋਂ ਚੌਦਾਂ ਚਿੜੀ ਰਹਿ ਗਈ ਨਾ ਦਿਸਣ ਗਾਵਾਂ। ਹਾਂਜੀ, ਸ਼ੇਰ ਚੀਤੇ ਘੁੰਡ ਕੱਢ ਬੈਠੇ, ਹੁਣ ਦਿਸਣ ਅਵਾਰਾ ਗਾਵਾਂ। ਤੁਸੀਂ ਦੇਖਦੇ ਅੱਜ ਕੱਲ੍ਹ ਅਵਾਰਾ ਗਾਵਾਂ ਦਿਸਣ, ਸ਼ੇਰ ਚੀਤੇ ਦਾ ਗੱਲ ਹੀ ਕੋਈ ਨਹੀਂ ਹੈਗੀ। ਤੋ ਇਸ ਵਾਸਤੇ ਬਾਬਾ ਜੀ ਦੇ ਜੋ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਦਿਨ ਗੁਰੂ ਨਾਨਕ ਜੀ ਦਾ ਮਨਾਇਆ, ਉਸ ਵਕਤ ਆਪਣਾ ਪ੍ਰਣ ਕੀਤਾ ਕਿ ਅਸੀਂ ਪੰਜ ਸੌ ਪੰਜਾਹ ਜੰਗਲ ਲਾਵਾਂਗੇ, ਜਿਸ ਵਿੱਚ ਕਰੀਬ ਅਸੀਂ ਦੋ ਸੌ ਸਤਾਨਵੇਂ 'ਚ ਲਾ ਚੁੱਕੇ ਹਾਂ। ਇੱਕ ਜੰਗਲ ਜਿਹੜਾ ਹੈ ਉਹ ਇੱਕ ਕਨਾਲ ਦੇ ਵਿੱਚ ਦੋ ਸੌ ਬੂਟਾ ਲਾਈਦਾ ਅਤੇ ਇੱਕ ਏਕੜ ਦੇ ਵਿੱਚ ਕਰੀਬ ਸੋਲਾਂ ਸੌ ਤੋਂ ਦੋ ਹਜ਼ਾਰ ਦੇ ਕਰੀਬ ਬੂਟਾ ਲਾਈਦਾ। ਇਸ ਵਿੱਚ ਜਿਹੜਾ ਹੈ ਇੱਕ ਆਪਣਾ ਜਿਹੜਾ ਹੈ ਪੰਜਾਹ ਕਿਸਮ ਦੇ ਬੂਟੇ ਲਾਈਦੇ ਨੇ, ਜਿਹਦੇ ਵਿੱਚ ਸ਼ਾਨਦਾਰ, ਫੁੱਲਦਾਰ, ਫਲਦਾਰ ਅਤੇ ਦਵਾਈਆਂ ਬੂਟੇ ਪੰਜੀ ਪੰਜੀ ਪਰਸੈਂਟ ਕਰਕੇ। ਜਿਹੜਾ ਇੱਕ ਵੱਡਾ ਜੰਗਲ ਜਿਹਦੇ ਵਿੱਚ ਏਕੜ ਦੇ ਵਿੱਚ ਉਹਦੇ ਵਿੱਚ ਇੱਕ ਖੱਡਾ ਬਣਾਈਦਾ ਇਹ ਜਾਨਵਰਾਂ ਦਾ ਪਾਣੀ ਪੀਣ ਵਾਸਤੇ। ਉਹ ਜਿਹੜੀ ਮਿੱਟੀ ਕੱਢੀ ਉਹਦਾ ਜਿਹੜਾ ਹੈ ਉਹ ਕੁਝ ਜਾਨਵਰ ਜਿਹੜੇ ਨੇ ਮਿੱਟੀ 'ਚ ਖੇਡਦੇ ਨੇ ਜਾਂ ਨਸ਼ਾ ਕਰਦੇ ਉਹਨਾਂ ਵਾਸਤੇ। ਇਹਦੇ ਨਾਲ ਹੀ ਇੱਕ ਜਿਹੜਾ ਛੋਟਾ ਕਿ ਪੱਥਰਾਂ ਦਾ, ਇੱਟਾਂ ਵੱਟਿਆਂ ਦਾ ਵੀ ਇੱਕ ਢੇਰ ਬਣਾਈਦਾ ਕਿ ਜਿਹੜੇ ਸੱਪ ਸਪੋਲੀਏ ਉਹ ਕਿੱਥੇ ਰਹਿਣਗੇ, ਉਹਨਾਂ ਦਾ ਹੱਕ ਰੱਖ ਕੇ ਵੀ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਰੱਖੀਦਾ। ਤੇ ਅੱਜ ਜਿਹੜਾ ਅਜੋਕੇ ਸਮੇਂ ਦੇ ਵਿੱਚ ਜੰਗਲ ਲਾਉਣ ਦੇ ਬਾਰੇ 'ਚ ਜਿਹੜਾ ਹੈ ਉਹ ਜ਼ਿਆਦਾ ਹੈ ਕਿ ਤਾਂ ਕਿ ਆਪਾਂ ਆਪਣੇ ਵਿਰਸੇ ਨੂੰ, ਵਾਤਾਵਰਨ ਨੂੰ ਸੰਭਾਲ ਕੇ ਰੱਖੀਏ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਅਸੀਂ ਆਪਣੇ ਵਾਤਾਵਰਨ ਦੇ ਸੰਬੰਧ ਵਿੱਚ ਪੁਰਾਣੇ ਰੁੱਖ ਹੀ ਵਿਰਾਸਤੀ ਜਿਹੜੇ ਸੀ ਉਹ ਮੁਕਾਈ ਜਾ ਰਹੇ ਹਾਂ ਅਤੇ ਨਵੇਂ ਨਹੀਂ ਲਾ ਰਹੇ, ਅਤੇ ਇਸ ਵਾਸਤੇ ਜਿਹੜੇ ਨੇ ਵੱਧ ਤੋਂ ਵੱਧ ਅਸੀਂ ਵਿਰਾਸਤੀ ਬੂਟਿਆਂ ਨੂੰ ਜ਼ਿਆਦਾ ਮਾਣ ਕਰਦੇ ਹਾਂ ਕਿ ਦੂਰੋਂ ਨੇੜੇ ਕੇ ਲਿਆਈਦੇ। ਅਤੇ ਜਿਸ ਤਰ੍ਹਾਂ ਕਿ ਕਹਿੰਦੇ ਨੇ ਕਿ ਸਾਡੇ ਜਿਹੜੇ ਨੇ ਵੱਡੇ ਦਰਖਤ ਖੁਦ ਕਰਦੇ ਨੇ ਕਿ ਅਸੀਂ ਇਸ ਵਕਤ ਕਰੀਬ ਪੰਜ ਹਜ਼ਾਰ ਪਿੱਪਲ, ਪੰਜ ਹਜ਼ਾਰ ਬੋਹੜ, ਪਿਲਕਣ, ਇਸ ਤਰ੍ਹਾਂ ਦੇ ਬੂਟੇ ਜਿਹੜੇ ਨੇ ਸੜਕਾਂ ਦੇ ਕਿਨਾਰੇ ਜਿੱਥੇ ਥਾਂ ਦੇ ਨੇ ਬਾੜਿਆਂ ਵਿੱਚ ਵੀ ਲਾਈਦੇ ਨੇ। ਤੋ ਜਿੱਥੋਂ ਤੱਕ ਹੋ ਸਕਦਾ ਹੈ ਕਿ ਵੱਧ ਤੋਂ ਵੱਧ ਵਾਤਾਵਰਨ ਨੂੰ ਬਚਾਉਣ ਦੇ।
ਇੱਕ ਆਮ ਜਿਹੜਾ ਵਿਅਕਤੀ ਹੈ ਉਹਦੀ ਮਦਦ ਕੀਤੀ ਜਾਂਦੀ ਸੰਸਥਾ ਵੱਲੋਂ ਅਜਿਹਾ ਕੋਈ ਜੰਗਲ ਲਗਾਉਣਾ ਹੋਵੇ ਤੇ?
ਦੇਖੋ, ਜੰਗਲ ਲਾਉਣ ਦੇ ਵਿੱਚ ਤੇ ਜੇ ਉਹ ਤੁਹਾਡੇ ਯੂਕੇ ਪਰਿਵਾਰ ਪਿੰਡ ਨੇ ਇੱਕੋ ਸਿੱਖ ਵਾਲੇ ਨੇ, ਉਹ ਤੇ ਤੁਹਾਡੇ ਤੋਂ ਸਗਨ ਮੰਨਦੇ, ਅਸੀਂ ਤੇ ਉਹਨਾਂ ਨੂੰ ਇਹ ਜਾ ਕੇ ਤਿਆਰੀ ਕਰ ਲਓ ਤੇ ਬੂਟੇ ਆਪਣੇ ਲਾ ਦੇ, ਬੰਦੇ ਆਪਣੇ ਜਾ ਤੇ ਉਹਦੀ ਮਦਦ ਯਾਨੀ ਫਰੀ ਤੌਰ 'ਤੇ ਲਾਈਦੇ ਨੇ।
ਠੀਕ ਹੈ, ਨਹੀਂ ਮਦਦ ਕਰ।
ਅਸੀਂ ਉਹ ਬੂਟੇ ਪਾ ਲੈਂਦੇ ਤੇ ਅਸੀਂ ਧੰਨਵਾਦ ਵੀ ਕਰਦੇ ਫਿਰ ਬੂਟੇ।
ਠੀਕ।